ਹਾਂਜੀ, ਆਪਾਂ ਲਿਆਂਦੇ ਚਿੱਬੜ, ਆਪਣੇ ਬੱਲ ਸੀਗੀ ਇੱਥੇ ਤੇ ਤੋੜ ਲਿਆਂਦੇ। ਇਹਨਾਂ ਨੂੰ ਹੁਣ ਆਪਾਂ ਚੀਰਾਂਗੇ, ਸੁਕਾਵਾਂਗੇ ਇਹਨਾਂ ਨੂੰ ਤੇ ਫਿਰ ਸਰਦੀ 'ਚ ਵਧੀਆ ਕੰਮ ਦਿੰਦਾ। ਇਹਨਾਂ ਦਾ ਪਾਊਡਰ ਬਣਾ ਲਾਂਗੇ ਸੁਕਾ ਕੇ। ਇਸ ਤਰ੍ਹਾਂ ਚੀਰੀ ਜਾਂਦੇ ਆ, ਦੇਖੋ, ਐਸੇ ਤਰ੍ਹਾਂ ਹੀ ਚੀਰ ਚੀਰ ਕੇ ਇਹਨਾਂ ਨੂੰ ਸਾਰਿਆਂ ਨੂੰ ਸੁੱਕਣੇ ਪਾ ਦਿਆਂਗੇ ਤੇ ਕੋਈ ਮੱਛਰਦਾਨੀ ਪਾ ਕੇ ਛੱਤ ਤੇ ਧੁੱਪੇ ਪਾ ਕੇ ਸੁਕਾ ਕੇ ਪਾਊਡਰ ਬਣਾ ਲਾਂਗੇ ਇਹਨਾਂ ਦਾ। ਫਿਰ ਚਟਣੀ ਬਣਾਉਣੀ ਹੈ ਜਾਂ ਸਾਗ ਬਣਾਉਣਾ, ਸਬਜ਼ੀ ਕਿਸੇ 'ਚ ਪਾਉਣਾ ਹੋਵੇ, ਵਧੀਆ ਪੈ ਜਾਂਦਾ ਪਾਊਡਰ। ਕਿਹੜੇ ਕਿਹੜੇ ਵੀਰਾਂ ਨੇ ਚਿੱਬੜ ਸੁਕਾਏ ਐਤਕੀਂ, ਭੈਣਾਂ ਨੇ, ਮਾਤਾਵਾਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਸ਼ੌਕੀਨ ਆ ਇਹ ਚੀਜ਼ਾਂ ਦੇ। ਵਧੀਆ ਆਪਣੇ ਸੀਗੀ ਬੱਲਾਂ ਦੋ ਤਿੰਨ ਰੱਖੀਆਂ ਵੀ ਤੇ ਉੱਥੋਂ ਹੀ ਥਿਆ ਗਿਆ ਆਪਦੇ ਖੇਤ 'ਚੋਂ ਹੀ, ਵੱਟ ਤੋਂ ਸਾਈਡ ਜਿਹੀ ਤੇ ਲਾਈ ਵੀ ਸੀ ਦੋ ਤਿੰਨ ਬੱਲਾਂ ਤੇ ਉੱਥੋਂ ਤੋੜ ਲਏ ਮੌਜ ਨਾਲ। ਮੈਂ ਪਹਿਲਾਂ ਵਰਤੇ ਬਥੇਰੇ, ਚਟਣੀ ਚੁਟਣੀ ਕਰਦੇ ਰਹੇ ਆ ਇਹਨਾਂ ਦੀ। ਕਿਲੋ ਸਿਆਂ ਹੀ ਇੰਨੀ ਤਾਕਤ ਹੁੰਦੀ ਹੈ ਇਹਨਾਂ ਦੇ, ਇੱਕ ਦੋ ਚਿੱਬੜਾਂ 'ਚ ਹੀ ਕਹਿੰਦੇ। ਬਹੁਤ ਵਧੀਆ ਚੀਜ਼ ਹੈ। ਇਸ ਤਰ੍ਹਾਂ ਹੀ ਬਸ ਭਾਵੇਂ ਸਾਬਤੇ ਰੱਖ ਲਏ ਇਹਨਾਂ ਨੂੰ ਸੁਕਾ ਕੇ। ਕਈ ਮਾਤਾ ਭੈਣਾਂ ਤਾਂ ਬੀਬੀਆਂ ਉਹ ਕਰ ਦਿੰਦੀਆਂ, ਇਹਦੇ ਮਾਲਾ ਜਿਹੀ ਪਰੋ ਦਿੰਦੀਆਂ ਹੈਗੀਆਂ ਦੋ ਦੋ ਟੁਕੜੇ ਕਰਕੇ। ਆਪਾਂ ਇਹਨਾਂ ਦੇ ਟੁਕੜੇ ਥੋੜ੍ਹੇ ਜਿਹੇ ਵੱਧ ਕਰਤੇ, ਛੇਤੀ ਸੁੱਕ ਜਾਣਗੇ। ਹੁਣ ਹਾਲੇ ਤਾਂ ਧੁੱਪਾਂ ਪੈਂਦੀਆਂ ਹੈਗੀਆਂ ਸਰਦੀਆਂ ਤੋਂ ਪਹਿਲਾਂ। ਸੁਕਾ ਕੇ ਇਹਨਾਂ ਨੂੰ ਫਿਰ ਦੇਖਾਂਗੇ, ਪਾਊਡਰ ਬਣਾ ਲਾਂਗੇ, ਕੁਛ ਸਾਬਤੇ ਰੱਖ ਲਾਂਗੇ। ਜੇ ਕੁੰਡੇ 'ਚ ਚਟਣੀ ਬਣਾਉਣੀ ਆ ਬੰਦਾ 15-20 ਮਿੰਟ ਪਹਿਲਾਂ ਭਿਉਂ ਦੇ ਪਾਣੀ 'ਚ ਥੋੜ੍ਹੇ ਜਿਹੇ, ਪੋਲੇ ਹੋ ਜਾਂਦੇ, ਬਿੰਦ 'ਚ ਚਟਣੀ ਰਗੜੀ ਜਾਂਦੀ ਹੈ ਇਹਨਾਂ ਦੀ। ਤੇ ਹਾਲੇ ਤਾਂ ਥਿਆ ਜਾਣਗੇ ਇਹ, ਲੱਭਣੇ ਹੋਣ ਹੋਰ ਵੀ, ਪਰ ਆਪਾਂ ਨੂੰ ਮੂੰਹੋਂ ਤਾਂ ਇੰਨੇ ਮੁੱਕਦੇ ਨਹੀਂ, ਕਿਉਂਕਿ ਗਮਾਰਿਆਂ ਗਮੂਰਿਆਂ 'ਚ ਵਾਧੂ ਹੁੰਦੇ ਹੁੰਦੇ ਸੀਗੇ। ਹੁਣ ਤਾਂ ਇਹ ਵੀ ਬਸ ਜਾਂ ਤਾਂ ਦੁਕਾਨਾਂ ਤੋਂ ਹੀ ਮਿਲਦੇ ਜਿਹੜੇ ਸਪੈਸ਼ਲ ਬੀਜਦੇ ਹੈਗੇ, ਵੇਚਦੇ ਆ, ਨਹੀਂ ਤਾਂ ਆਹ ਚੌਲਾਂ ਚੂਲਾਂ ਨੇ ਸਭ ਇਹ ਵੀ ਹੁਣ ਹਟਾ ਤੀਆਂ ਬੱਲਾਂ। ਨਰਮਿਆਂ 'ਚ ਅੱਗੇ ਦੇਸਾਂ ਦੇ ਹੁੰਦੇ ਹੁੰਦੇ ਸਭ ਗਰੀਬ ਗੁਰਬਾ ਤੋੜ ਲੈਂਦਾ ਸੀ, ਹੁਣ ਤਾਂ ਬਸ ਇਹ ਵੀ ਲੋਪ ਹੀ ਹੋ ਚੱਲੇ।
ਆਪਾਂ ਤਾਂ ਆਹ ਦੋ ਤਿੰਨ ਬੱਲਾਂ ਸਾਂਭ ਕੇ ਰੱਖ ਲਈਆਂ ਸੀਗੀਆਂ ਤੇ ਵਧੀਆ ਆਪਾਂ ਨੂੰ ਮਿਲ ਗਏ। ਵਧੀਆ ਗੁਣ ਹੁੰਦੇ ਆ ਇਹਦੇ 'ਚ। ਆਹ ਸੈੱਲ ਸੁੱਲ ਆ ਜਿਹੜੇ ਪੂਰੇ, ਇਹੋ ਜਿਹੀਆਂ ਚੀਜ਼ਾਂ ਨਾਲ ਹੀ ਹੁੰਦੇ ਆ। ਅੱਜ ਕੱਲ੍ਹ ਹਰੇਕ ਦੇ ਹੀ ਘਟੇ ਰਹਿੰਦੇ ਹੈਗੇ। ਇਹੋ ਜਿਹੀ ਚੀਜ਼ ਖਾਂਦਾ ਰਹੇ, ਅੱਗੇ ਖਾਂਦੇ ਰਹਿੰਦੇ ਸੀ, ਨਿੱਕੇ ਨਿੱਕੇ ਹੁੰਦੇ ਵਾਧੂ ਜਰੜਦੇ ਸੀਗੇ ਇਹ, ਤੇ ਕਿਤੇ ਬਿਮਾਰ ਵੀ ਨਹੀਂ ਸੀ ਹੋਏ। ਤੇ ਹੁਣ ਹਰੇਕ ਦੀ ਚੂਲ ਢਿੱਲ ਹੋਈ ਆ ਬਸ, ਜੇ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਛੱਡ ਗਏ। ਬੇਰ, ਚਿੱਬੜ, ਖਰਬੂਜਾ, ਖੱਖੜੀ, ਤਰ, ਇਹੋ ਜਿਹੀਆਂ ਚੀਜ਼ਾਂ ਆਮ ਵਾਧੂ ਹੁੰਦੀਆਂ ਸੀਗੀਆਂ। ਤੇ ਹੋਰ ਵੀਰ, ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਵੇਂ ਵੀਰ ਆ ਜਿਹੜੇ, ਪੇਜ ਨੂੰ ਫੋਲੋ ਕਰਿਓ, ਆਪਣੇ ID ਨੂੰ, ਫੇਸਬੁੱਕ ਨੂੰ, ਯੂਟਿਊਬ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ। ਓਕੇ ਜੀ। ਸਾਰੇ ਚਿੱਬੜ ਆਪਾਂ ਦਿੱਤੇ ਚੀਰ। ਹੁਣ ਇਹਨਾਂ ਨੂੰ ਆਪਾਂ ਪਾਉਣੇ ਹੈਗੇ ਸੁੱਕਣੇ ਇੱਥੇ ਮੰਜੀ ਦੇ ਉੱਤੇ ਖਿਲਾਰ ਦੇਂਗੇ ਇਸ ਤਰ੍ਹਾਂ। ਥੋੜ੍ਹੇ ਥੋੜ੍ਹੇ ਬਿਰਲੇ ਬਿਰਲੇ ਕਰਕੇ ਤੇ ਪਾ ਦਿਆਂਗੇ ਇਹਨਾਂ ਦੇ ਇਸ ਤਰ੍ਹਾਂ। ਧੁੱਪ 'ਚ ਸੁੱਕੀ ਜਾਣਗੇ ਆਪੇ ਹੌਲੀ ਹੌਲੀ। ਇਸ ਤਰ੍ਹਾਂ ਬਿਰਲੇ ਬਿਰਲੇ ਕਰਕੇ ਇਹਨਾਂ ਨੂੰ ਤੇ ਆਪਾਂ ਮੱਛਰਦਾਨੀ ਪਾ ਦਿਆਂਗੇ ਇਹਨਾਂ ਦੇ। ਧੂੜ ਮਿੱਟੀ ਘੱਟ ਪਊਗੀ ਇੱਧਰੋਂ, ਤਾਂ ਵੈਸੇ ਆਉਂਦੀ ਨਹੀਂ ਆਪਣੇ। ਧੁੱਪ ਦੇ ਵਿੱਚ ਸੁੱਕ ਜਾਣਗੇ। ਲਓ ਜੀ, ਕਰਤੇ ਆਪਾਂ ਸੈੱਟ ਇਹ। ਓਕੇ ਜੀ।